ਸੋ ਪਹਿਲਾਂ ਤਾਂ ਤੁਸੀਂ ਅੱਜ ਹੀ ਪਹੁੰਚੇ ਹੋ ਕੈਨੇਡਾ ਦੀ ਧਰਤੀ ਤੇ, ਜੀ ਆਇਆਂ ਨੂੰ।
ਜੀ। ਬਹੁਤ ਸ਼ੁਕਰੀਆ ਜੀ।
ਤੇ ਥਕਾਵਟ ਮੇਰਾ ਖਿਆਲ ਹੈ ਮਹਿਸੂਸ ਹੋਈ ਹੋਣੀ ਹੈ ਕਿ ਚੱਕੀ ਗਈ?
ਨਹੀਂ, ਥਕਾਵਟ ਨਹੀਂ ਮਹਿਸੂਸ ਹੋ ਰਹੀ।
ਹਾਂ,
ਅ ਥਕਾਵਟ ਥਕੇਵਾ ਕਹਿੰਦੇ ਹੁੰਦੇ ਆ, ਅਕੇਵੇਂ ਨਾਲ ਮਹਿਸੂਸ ਹੁੰਦਾ।
ਆਹਾ,
ਤੇ ਜਦੋਂ ਸਾਡਾ ਤਾਂ ਕੰਮ ਹੀ ਅਕੇਵੇਂ ਵਾਲਾ ਹੈ ਨਹੀਂਗਾ, ਸਾਡਾ ਤਾਂ ਕੰਮ ਹੀ ਇਹ ਆ ਵੀ ਸਾਨੂੰ ਤਾਂ ਚਾਅ ਚੜ੍ਹ ਜਾਂਦਾ ਬਸ।
ਪੈਸ਼ਨ ਪ੍ਰੋਫੈਸ਼ਨ ਇੱਕੋ ਹੀ ਆ, ਹਨਾ?
ਜਦੋਂ ਜਿਹੜਾ ਮੈਂ ਕਹਿੰਦਾ ਭਾਗਾਂ ਵਾਲੇ ਹੁੰਦੇ ਆ ਉਹ ਲੋਕ ਜਿਹੜੇ ਜਿਨ੍ਹਾਂ ਦਾ ਕਿੱਤਾ, ਉਹਨਾਂ ਦਾ ਸ਼ੌਂਕ ਉਹਨਾਂ ਦਾ ਕਿੱਤਾ ਬਣ ਜੇ।
ਵਾਹ।
ਸਾਡਾ ਸ਼ੌਂਕ ਸੀ ਤੇ ਕਿੱਤਾ ਬਣ ਗਿਆ।
ਮੈਂ ਹੁਣੇ ਹਜੇ ਸੁਲਤਾਨ ਜੀ ਨਾਲ ਗੱਲਬਾਤ ਕਰ ਰਿਹਾ ਸੀਗਾ ਜੰਮੇ ਨਾਲ ਦੇ ਗੀਤ, ਯਾਰ ਮਤਲਬ ਸਲੂਟ ਆ ਉਸ ਗੀਤ ਲਈ, ਕਿਆ ਬਾਤ ਆ।
ਅਰੇ ਵਾਹ ਵਾਹ,
ਉਹ ਮੈਨੂੰ ਲੱਗਦਾ ਕਿ ਜਦੋਂ ਵੀ ਤੁਸੀਂ ਉਹਨੂੰ ਸੁਣੋ, ਉਹਦੇ 'ਚ ਇਹ ਲੱਗਦਾ ਕਿ ਹਰ ਇੱਕ ਬੰਦੇ ਦੀ ਗੱਲ ਆ, ਹਨਾ, ਹਰ ਇੱਕ ਭਰਾ ਦੀ ਗੱਲ ਆ।
ਬਿਲਕੁਲ ਜੀ। ਇਹ ਬੋਪਰਾ ਸਾਹਿਬ, ਇਹ ਕੁਛ ਗਾਣੇ ਨਾ ਇਹੋ ਜਿਹੇ ਬਣ ਗਏ। ਇਹ ਕਿੰਗਰਾ ਕੰਮੇਆਣਾ, ਸੁਖਵੰਤ ਸਿੰਘ ਕਿੰਗਰਾ ਆਪਣੇ ਇੱਥੇ ਕੈਨੇਡਾ ਹੀ ਨੇ ਅੰਕਲ, ਵਿਨੀਪੈਗ ਨੇ।
ਹੂੰ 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 ਹੂੰ
ਕਾਫੀ ਸਾਰੇ ਗਾਣੇ ਉਹਨਾਂ ਨੇ, ਪੁਰਾਣੇ ਰਾਈਟਰ ਨੇ ਬਹੁਤ, ਉਹਨਾਂ ਨੇ ਕੁਲਦੀਪ ਮਾਣਕ ਸਾਹਿਬ ਨੇ ਉਹਨਾਂ ਦੇ ਗਾਣੇ ਬਹੁਤ ਗਾਏ ਆ।
ਹੂੰ ਹੂੰ।
ਤੇ ਇਹ ਪੱਚੀ ਤੀਹ ਸਾਲ ਪੁਰਾਣਾ ਗਾਣਾ ਲਿਖਿਆ ਪਿਆ ਸੀ, ਰਿਕਾਰਡ ਨਹੀਂ ਸੀ ਹੋਇਆ ਪੁਰਾਣਾ।
ਅੱਛਾ, ਪੱਚੀ ਤੀਹ ਸਾਲ ਪੁਰਾਣਾ ਗਾਣਾ।
ਜੀ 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 ਜੀ।
ਓਏ ਹੋਏ ਹੋਏ ਹੋਏ
ਉਹਨਾਂ ਨੇ ਮੈਨੂੰ ਸੁਣਾਇਆ ਤੇ ਮੈਂ ਉਸੇ ਟਾਈਮ ਜਦੋਂ ਸੁਣਿਆ, ਕੰਪੋਜ਼ ਪੁਰਾਣੀ ਹੋਈ ਸੀ ਉਹਨਾਂ ਨੇ ਕੀਤੀ ਹੋਈ, ਤੇ ਜਦੋਂ ਗਾ ਕੇ ਰਿਕਾਰਡ ਕਰਨ ਤੱਕ ਤਾਂ ਠੀਕ ਰਿਹਾ। ਉਸ ਤੋਂ ਬਾਅਦ ਜਦੋਂ ਪੂਰਾ ਉਹ ਗਾ ਰਿਕਾਰਡ ਹੋ ਕੇ ਆਇਆ, ਮਤਲਬ ਇਹ ਪਹਿਲਾ ਗਾਣਾ ਸੀ ਜਿਹੜਾ ਮੈਂ ਆਪ ਗਾ ਕੇ ਆਪ ਹੀ ਸੁਣ ਸੁਣ ਕੇ ਰੋਇਆ।
ਹੋਏ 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 ਹੋਏ।
ਮਤਲਬ ਉਸ ਤੋਂ ਬਾਅਦ ਇੱਕ ਹੋਰ ਗਾਣਾ ਸੇਮ ਇਸੇ ਤਰ੍ਹਾਂ ਦਾ ਹੀ ਕੀਤਾ ਸੀ, ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ।
ਓਹੋ, ਉਹ ਗੀਤ ਉਹ ਆਇਆ ਉਸ ਮੌਕੇ ਤੇ ਜਦੋਂ ਸਿੱਧੂ ਬਾਈ ਉਹਨਾਂ ਦੀ ਹੋਈ ਆ ਨਾ,
ਉਹ ਸਿੱਧੂ ਬਾਈ ਦਾ ਪਤਾ ਨਹੀਂ ਸੀ ਵੀ ਉਹ ਆਹ ਕੰਮ ਹੋ ਜਾਊਗਾ।
ਤੇ ਪਰ
ਉਹ ਦੋ ਦਿਨ ਹੋਏ ਸੀ ਗਾਣਾ ਆਏ ਨੂੰ ਤੇ ਉਹਦੀ ਅਸੀਂ ਪ੍ਰਮੋਸ਼ਨ ਨਹੀਂ ਕਰ ਸਕੇ, ਸਾਡਾ ਦਿਲ ਹੀ ਨਹੀਂ ਕੀਤਾ ਉਹ ਚੀਜ਼ ਨੂੰ ਵੀ ਉਹ।
ਯਾ ਯਾ।